ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਲੱਗੇ ਵੱਡੇ ਇਲਜ਼ਾਮ। ਇਹ ਇਲਜ਼ਾਮ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਕਿਸੇ ਵੱਡੇ ਆਗੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਹੀਂ ਥੋਪੇ। ਇਹ ਇਲਜ਼ਾਮ ਲਗਾਏ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ। ਪੰਜਾਬ ਦੇ ਮੌਜੂਦਾ ਵਿਧਾਇਕ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰੱਜ ਕੇ ਭੜਾਸ ਕੱਢੀ। ਉਹਨਾਂ ਕਿਹਾ ਉਹੀ ਕੰਮ ਕਰਦੇ ਨੇ ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ, ਜਿਵੇਂ ਉਹ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਦੀ ਗੱਲ ਨਹੀਂ ਸੁਣਦੇ ਸੀ ਅਤੇ ਮਹਿਲਾਂ ਦੇ ਵਿੱਚ ਬੈਠੇ ਰਹਿੰਦੇ ਸੀ, ਉਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਵਤੀਰਾ ਕਰਦੇ ਆ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਸੀਂ ਹਲਕੇ ਦੇ ਮਾਮਲੇ, ਹਲਕੇ ਦੀਆਂ ਸਮੱਸਿਆਵਾਂ, ਹਲਕੇ ਦੇ ਕੰਮ ਲੈ ਕੇ ਜਾਂਦੇ ਹਾਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਡੀ ਗੱਲ ਹੀ ਨਹੀਂ ਸੁਣਦੇ। ਜਿੱਥੇ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਉੱਥੇ ਕੰਮ ਕੀਤੇ ਜਾਂਦੇ ਨੇ, ਜਿੱਥੇ ਲੋੜ ਹੁੰਦੀ ਹੈ ਉੱਥੇ ਤਵੱਜੋ ਨਹੀਂ ਦਿੱਤੀ ਜਾਂਦੀ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਜਿਹਾ ਵਰਤਾਰਾ ਇਹ ਸਾਨੂੰ ਲੈ ਕੇ ਬੈਠ ਜਾਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਉਹਨਾਂ ਕਿਹਾ ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਦੂਜੇ ਪਾਸੇ ਸਾਡੇ ਹਲਕੇ ਦੇ ਵਿੱਚ ਜਿਹੜੇ ਕੰਮ ਹੋਣੇ ਚਾਹੀਦੇ ਸੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਨਹੀਂ ਕੀਤੇ ਗਏ, ਤੇ ਕਿਹੜੇ ਮੂੰਹ ਦੇ ਨਾਲ ਅਸੀਂ ਆਪਣੇ ਹਲਕੇ ਤੋਂ ਆਮ ਆਦਮੀ ਪਾਰਟੀ ਲਈ ਵੋਟਾਂ ਮੰਗਾਂਗੇ। ਅਸੀਂ ਤੁਹਾਨੂੰ ਵੀਡੀਓ ਵੀ ਨਸ਼ਰ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਲਾਪਾ ਕੀਤੀ। ਉਹਨਾਂ ਕਿਹਾ ਨਾ ਤੇ ਕੋਈ ਇਸ ਮੁਤਲਕ ਮੰਤਰੀ ਸੁਣਦਾ ਮੇਰੀ ਗੱਲ, ਨਾ ਪੰਜਾਬ ਦੇ ਮੁੱਖ ਮੰਤਰੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਈ ਵਾਰ ਅਪਰੋਚ ਕੀਤਾ ਗਿਆ, ਮੰਗ ਪੱਤਰ ਦਿੱਤੇ ਗਏ ਕਿ ਭਾਈ ਹੜ੍ਹਾਂ ਦੀ ਸਥਿਤੀ ਹੈ, ਮੇਰੇ ਹਲਕੇ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦੀ ਹਲਕਾ ਜੀਰਾ ਤੋਂ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰੱਜ ਕੇ ਰੱਜ ਕੇ ਕਲਾਸ ਲਾਈ ਕਿ ਦੇਖੋ ਕੀ ਸਾਡੇ ਨਾਲ ਕੀਤਾ ਜਾਂਦਾ ਹੈ ਮੁੱਖ ਮੰਤਰੀ ਵੱਲੋਂ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਉਹ ਜਿੱਥੇ ਨੋਚਾਂ ਬਣਾਈ ਜਾਂਦੇ ਆ, ਉੱਥੇ ਕੋਈ ਏਡੀ ਲੋੜ ਨਹੀਂ, ਤੇ ਇੱਥੇ ਜ਼ਿਆਦਾ ਲੋੜ। ਮੈਂ ਕਹਿ ਕੇ ਕਿੰਨੀ ਵਾਰੀ ਅਫਸਰਾਂ ਨੂੰ ਕਹਿ ਚੁੱਕਾ, ਇੱਥੇ ਨੋਚ ਬਣਾ ਦਿਓ, ਨੋਚ ਬਣਾ ਦਿਓ। ਬਹੁਤ ਜ਼ਿਆਦਾ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਭਰਾਵਾ, ਮੇਰੇ ਹੱਥ ਖੜੇ ਆ। ਜੋ ਮੈਂ ਤਾਂ ਜਨਤਾ ਨਾਲ ਖੜਾ ਮੈਂ, ਜੋ ਜਨਤਾ ਕਹੂਗੀ ਮੈਂ ਕਹੂੰ।
ਕੀ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ ਪੂਰਾ?
ਪ੍ਰਸ਼ਾਸਨ ਯਾਰ ਤੇ ਬੜੀ ਵਾਰੀ ਕਹਿ ਚੁੱਕੇ ਆ ਵੀ ਨੋਚ ਬਣਾ ਦਿਓ, ਨੋਚ ਬਣਾ ਦਿਓ। ਮੈਂ ਇਹ ਉਹ ਪੁੱਛਣ ਮੁੱਖ ਮੰਤਰੀ ਸਾਹਿਬ ਕਿਹਨੇ ਕੈਂਸਲ ਕੀਤੀ ਆ ਨੋਚ? ਉਹ ਜਿੱਥੇ ਨੋਚਾਂ ਬਣਾਈ ਜਾਂਦੇ ਆ, ਉੱਥੇ ਕੋਈ ਏਡੀ ਲੋੜ ਨਹੀਂ, ਤੇ ਇੱਥੇ ਜ਼ਿਆਦਾ ਲੋੜ। ਮੈਂ ਕਹਿ ਕੇ ਕਿੰਨੀ ਵਾਰੀ ਅਫਸਰਾਂ ਨੂੰ ਕਹਿ ਚੁੱਕਾ, ਇੱਥੇ ਨੋਚ ਬਣਾ ਦਿਓ, ਨੋਚ ਬਣਾ ਦਿਓ। ਬਹੁਤ ਜ਼ਿਆਦਾ।
ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਭਰਾਵਾ, ਮੇਰੇ ਹੱਥ ਖੜੇ ਆ। ਮੈਂ ਤਾਂ।
ਇਹ ਹੈ ਨਰੇਸ਼ ਨਰੇਸ਼ ਕਟਾਰੀਆ, ਹਲਕਾ ਜ਼ੀਰਾ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ। ਕਹਿੰਦਾ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਮੇਰੇ ਹੱਥ ਖੜੇ ਨੇ, ਮੈਂ ਜਨਤਾ ਦੇ ਨਾਲ ਖੜਾ, ਜਿਸ ਤਰ੍ਹਾਂ ਜਨਤਾ ਚਾਹੇਗੀ ਮੈਂ ਉਸ ਤਰ੍ਹਾਂ ਕਰਾਂਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਅਤੇ ਅਫਸਰਸ਼ਾਹੀ ਨੇ ਸਾਡਾ ਸਾਥ ਨਹੀਂ ਦਿੱਤਾ। ਜਿੱਥੇ ਨੋਚਾਂ ਬਣਾਉਣੀਆਂ ਚਾਹੀਦੀਆਂ ਨੇ ਉੱਥੇ ਨੋਚਾਂ ਬਣਾਈਆਂ ਨਹੀਂ ਗਈਆਂ, ਜਿੱਥੇ ਲੋੜ ਨਹੀਂ ਪੰਜਾਬ ਸਰਕਾਰ ਉੱਥੇ ਨੋਚਾਂ ਬਣਾ ਰਹੀ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਗਏ, ਲੇਕਿਨ ਸਾਡੀ ਗੱਲ ਜਰਾ ਵੀ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਣੀ ਗਈ। ਉਹਨਾਂ ਕਿਹਾ ਕਿ ਮੇਰੇ ਹੱਥ ਖੜੇ ਨੇ, ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਹਾਂ, ਆਪਣੀ ਜੇਬ ਦੇ ਵਿੱਚੋਂ ਪੈਸਾ ਦੇ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਨੋਚਾਂ ਵੀ ਬਣਵਾ ਦਿਆਂਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਅਤੇ ਅਫਸਰਸ਼ਾਹੀ ਨੇ ਸਾਡਾ ਸਾਥ ਦਿੱਤਾ। ਜੇਕਰ ਨਰੇਸ਼ ਕਟਾਰੀਆ ਵਰਗੇ ਵਿਧਾਇਕ, ਇਮਾਨਦਾਰ ਵਿਧਾਇਕ ਜੇ ਇਸ ਤਰ੍ਹਾਂ ਚੀਕਾਂ ਮਾਰ ਰਹੇ ਨੇ ਤੇ ਫਿਰ ਦੂਜੇ ਵਿਧਾਇਕਾਂ ਦਾ ਕੀ ਹੁੰਦਾ ਹੋਵੇਗਾ? ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਮੰਤਰੀਆਂ ਅਤੇ ਵਿਧਾਇਕਾਂ ਦੀ ਗੱਲ ਨਹੀਂ ਸੁਣਦੇ। ਧੰਨਵਾਦ।